ਕਸ਼ਮੀਰ ਦੇ ਪੁਲਵਾਮਾ 'ਚ ਹੋਏ ਅੱਤਵਾਦੀ ਹਮਲੇ 'ਚ ਨਿਹੱਥੇ ਲੋਕਾਂ ਦੀ ਬੇਰਹਿਮੀ ਨਾਲ ਕੀਤੀ ਗਈ ਹੱਤਿਆ ਦੇ ਖਿਲਾਫ ਅੰਬੇਦਕਰ ਸਮਾਜ ਦਲ ਵੱਲੋਂ ਕੈਂਡਲ ਮਾਰਚ ਕਰਕੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ। ਇਸ ਮੌਕੇ ਤੇ ਉਹਨਾਂ ਨੇ ਅੱਤਵਾਦੀਆਂ ਦੀ ਸਖਤ ਸ਼ਬਦਾਂ ਵਿੱਚ ਨਿੰਦਿਆ ਕੀਤੀ ਅਤੇ ਸਰਕਾਰ ਤੋਂ ਮੰਗ ਕੀਤੀ ਕਿ ਹਮਲੇ ਦੀ ਪੂਰੀ ਜਾਂਚ ਕਰਕੇ ਦੋਸ਼ੀਆਂ ਨੂੰ ਸਖਤ ਸਜ਼ਾ ਦਿੱਤੀ ਜਾਵੇ। ਇਹ ਵੀ ਮੰਗ ਕੀਤੀ ਕਿ ਹਮਲੇ ਵਿੱਚ ਮਾਰੇ ਗਏ ਬੇਗੁਨਾਹ ਲੋਕਾਂ ਦੇ ਪਰਿਵਾਰਾਂ ਨੂੰ ਨੌਕਰੀ ਅਤੇ ਮਾਲੀ ਮਦਦ ਕੀਤੀ ਜਾਵੇ। ਅੰਬੇਦਕਰ ਸਮਾਜ ਦਲ ਦੇ ਰਾਸ਼ਟਰੀ ਪ੍ਰਧਾਨ ਸਨੀ ਦਾਰਮ ਨੇ ਕਿਹਾ ਕਿ ਇਹ ਹਮਲਾ ਦੇਸ਼ ਦੀ ਏਕਤਾ ਤੇ ਭਾਈਚਾਰੇ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਲੋਕ ਧਰਮ ਨਾਂ ਤੇ ਨਫ਼ਰਤ ਫੈਲਾਉਣ ਵਾਲੇ ਤੱਤਾਂ ਤੋਂ ਸਾਵਧਾਨ ਰਹਿਣ ਅਤੇ ਦੇਸ਼ ਵਿੱਚ ਸ਼ਾਂਤੀ ਬਣਾਈ ਰੱਖਣ। ਡਾਕਟਰ ਕਸ਼ਮੀਰ ਸਿੰਘ ਖੁੱਡਾ ਨੇ ਵੀ ਹਮਲੇਵਰਾਂ ਦੀ ਨਿੰਦਿਆ ਕਰਦਿਆਂ ਕਿਹਾ ਕਿ ਖੁਸ਼ੀਆਂ ਮਨਾਉਣ ਗਏ ਲੋਕਾਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਇਸ ਮੌਕੇ ਤੇ ਅੰਬੇਦਕਰ ਸਮਾਜ ਦਲ ਦੀ ਪੂਰੀ ਟੀਮ ਮੌਜੂਦ ਸੀ, ਜਿਨ੍ਹਾਂ ਨੇ ਹਮਲੇ ਦੀ ਘੋਰ ਨਿੰਦਾ ਕੀਤੀ।
ਅਮਰ ਰਹੇ, ਅਮਰ ਰਹੇ। भारतीय सेना जिंदाबाद, जिंदाबाद, जिंदाबाद। भारतीय सेना जिंदाबाद, जिंदाबाद, जिंदाबाद। AmbedkarSamajDal ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅੰਬੇਦਕਰ ਸਮਾਜ ਦਲ ਮੁਰਦਾਬਾਦ, ਮੁਰਦਾਬਾਦ।
ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
हम सब एक हैं,
एक है, एक है।
हम सब एक हैं, एक है।
ਜੈ ਭੀਮ, ਜੈ ਭਾਰਤ। ਸਾਥੀਓ, ਅ, ਬੜੇ ਦੁੱਖ ਦੀ ਗੱਲ ਹੈ ਕਿ ਜੋ ਪਹਿਲਗਾਮ ਦੇ ਵਿੱਚ ਪਾਕਿਸਤਾਨੀ ਸੈਨਾ ਵੱਲੋਂ ਬੇਗੁਨਾਹ ਨਿਹੱਥੇ ਲੋਕਾਂ ਨੂੰ ਮਾਰਿਆ ਗਿਆ ਹੈ ਔਰ ਲੋਕਾਂ ਦਾ ਧਰਮ ਪੁੱਛ ਕੇ, ਜਾਤੀ ਪੁੱਛ ਕੇ, ਮੈਂ ਸਮਝਦਾ ਕਿ ਇਹ ਸਾਡੇ ਦੇਸ਼ ਨੂੰ ਤੋੜਨ ਦੀ ਜਿਹੜੀ ਗੱਲ ਉਹ ਕਰ ਰਹੇ ਨੇ। ਪਰ ਉਹ ਇਹ ਗੱਲ ਕੰਨ ਖੋਲ੍ਹ ਕੇ ਸੁਣ ਲੈਣ ਔਰ ਸਮਝ ਲੈਣ ਕਿ ਇਸ ਦੇਸ਼ 'ਚ ਅਲੱਗ-ਅਲੱਗ ਧਰਮਾਂ ਦੇ ਲੋਕ ਰਹਿੰਦੇ ਨੇ, ਅਲੱਗ-ਅਲੱਗ ਭਾਸ਼ਾਵਾਂ ਬੋਲਦੇ ਨੇ, ਅਲੱਗ-ਅਲੱਗ ਪਹਿਰਾਵੇ ਹੋਣੇ ਭਾਵੇਂ, ਅਲੱਗ-ਅਲੱਗ ਧਰਮ ਹੋਣ ਭਾਵੇਂ, ਪਰ ਇਹ ਸਭ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੂੰ ਫੋਲੋ ਕਰਨ ਵਾਲੇ ਲੋਕ ਨੇ, ਕਿਉਂਕਿ ਬਾਬਾ ਸਾਹਿਬ ਨੇ ਕਿਹਾ ਸੀ ਨੇਸ਼ਨ is first, ਅਸੀਂ ਸਾਰੇ ਇੱਕ ਹਾਂ, ਇਹ ਸਾਨੂੰ ਤੋੜ ਨਹੀਂ ਸਕਦੇ। ਦੂਜੇ ਪਾਸੇ ਮੈਂ ਭਾਰਤ ਸਰਕਾਰ ਤੋਂ ਮੰਗ ਕਰਦਾ ਹਾਂ ਕਿ ਜਿਹੜੇ ਉੱਥੋਂ ਦੇ ਲੋਕਾਂ ਨੇ ਮੁਖਬਰੀ ਕੀਤੀ ਆ ਔਰ ਨਾਲ ਰਲ ਕੇ ਪਾਕਿਸਤਾਨ ਦੇ ਇਹਨਾਂ ਕਾਇਰ ਫੌਜੀਆਂ ਨਾਲ ਰਲ ਕੇ ਸਾਡੇ ਨਿਹੱਥੇ ਭਾਰਤ ਦੇ ਲੋਕਾਂ ਨੂੰ ਮਾਰਨ ਦਾ ਕੰਮ ਕੀਤਾ, ਉਹਨਾਂ ਤੇ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇ। ਨਾਲ ਦੇ ਨਾਲ ਜਿਹੜੇ ਲੋਕ ਸ਼ਹੀਦ ਹੋਏ ਆ, ਮੈਂ ਉਹਨਾਂ ਨੂੰ ਨਮਨ ਕਰਦਾ ਹਾਂ, ਅਰਦਾਸ ਕਰਦਾ ਕਿ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਵਿਰਾਜੇ।
ਉਹਨਾਂ ਨੂੰ ਸ਼ਾਂਤੀ ਮਿਲੇ ਔਰ ਮੰਗ ਕਰਦਾ ਕਿ ਕੇਂਦਰ ਸਰਕਾਰ ਜਿੰਨੇ ਲੋਕ ਉੱਥੇ ਮਰੇ ਨੇ ਉਹਨਾਂ ਦੇ ਪਰਿਵਾਰ ਨੂੰ ਨੌਕਰੀਆਂ ਦਿੱਤੀਆਂ ਜਾਣ ਤਾਂ ਕਿ ਉਹਨਾਂ ਦਾ ਜੀਵਨ ਬਸਰ ਜਿਹੜਾ ਉਹ ਵਧੀਆ ਹੋ ਸਕੇ। ਮੈਂ ਫਿਰ ਦੁਬਾਰਾ ਧੰਨਵਾਦੀ ਹਾਂ ਪੂਰੇ ਅੰਬੇਡਕਰ ਸਮਾਜ ਦਲ ਦੇ ਸਾਥੀਆਂ ਦਾ, ਜਿਨ੍ਹਾਂ ਨੇ ਅੱਜ ਵੱਡੀ ਗਿਣਤੀ 'ਚ ਇਕੱਠੇ ਹੋ ਕੇ ਉਹਨਾਂ ਲੋਕਾਂ ਨੂੰ, ਜਿਹੜੇ ਲੋਕ ਉੱਥੇ ਸ਼ਹੀਦ ਹੋਏ ਆ, ਉਹਨਾਂ ਨੂੰ ਯਾਦ ਕੀਤਾ ਹੈ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਆ ਔਰ ਆਪਣੀ ਏਕਤਾ ਦਾ ਸਬੂਤ ਦਿੱਤਾ ਹੈ। ਜੈ ਭੀਮ, ਜੈ ਭਾਰਤ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਕਸ਼ਮੀਰ ਸਿੰਘ ਖੁੰਡਾ, ਪ੍ਰਧਾਨ ਹਾਸ਼ੀਆ ਲੋਕ ਦਲ ਤੇ ਐਸਡੀਐਮ ਭਾਵ ਸੰਯੁਕਤ ਦਲਿਤ ਸਮਾਜ ਦਾ ਇੱਕ ਸਾਰੀਆਂ ਸੰਸਥਾਵਾਂ ਨੂੰ ਇਕੱਠਿਆਂ ਕਰਕੇ ਜਿੰਨੀਆਂ ਪੰਜਾਬ ਦੇ ਵਿੱਚ ਸੰਸਥਾਵਾਂ ਨੇ, ਦਲਿਤ ਸੰਸਥਾਵਾਂ ਨੇ, ਉਹਨਾਂ ਨੂੰ ਇਕੱਤਰ ਕੀਤਾ ਗਿਆ ਤੇ ਉਹਨਾਂ ਦਾ ਇੱਕ ਜਥੇਬੰਦੀ ਜਿਹੜੀ ਹੈ ਉਹ ਬਣਾਈ ਗਈ ਹੈ ਕਿ ਜਿਸ ਨੂੰ ਸਾਨੂੰ ਲੋੜ ਸਮਝਦੇ ਸੀਗੇ, ਜਿਸ ਦਾ ਨਾਮ ਰੱਖਿਆ ਸੰਯੁਕਤ ਦਲਿਤ ਮੋਰਚਾ। ਉਹਨਾਂ ਦੇ ਵੱਲੋਂ ਅੱਜ ਸੰਨੀ ਦਾਨਵ ਜੀ ਵੱਲੋਂ ਇੱਥੇ ਰੱਖਿਆ ਗਿਆ ਜੋ ਪ੍ਰੋਗਰਾਮ ਸੀਗਾ, ਜੋ ਪਹਿਲਗਾਮ ਦੇ ਵਿੱਚ ਜੋ ਘਟਨਾ ਵਾਪਰੀ ਹੈ ਉਸ ਦੇ ਸਬੰਧ ਦੇ ਵਿੱਚ CandleMarch ਤੇ ਇੱਥੇ ਅੰਬੇਡਕਰ ਸਮਾਜ ਦਲ ਵੱਲੋਂ ਜਿਹੜਾ ਪ੍ਰੋਗਰਾਮ, ਉਹਦੇ ਵਿੱਚ ਸਪੈਸ਼ਲ ਤੌਰ ਤੇ ਮੈਨੂੰ ਅੱਜ ਜਿਹੜਾ ਇਹਨਾਂ ਵੱਲੋਂ ਸੱਦਾ ਮਿਲਿਆ ਸੀਗਾ ਤੇ ਮੈਂ ਉਸ ਸੱਦੇ ਨੂੰ ਪ੍ਰਵਾਨ ਕਰਦਿਆਂ ਹੋਇਆਂ ਇੱਥੇ ਸ਼ਾਮਲ ਹੋਇਆ। ਤੇ ਕਿਉਂਕਿ ਸ਼ਾਮਲ ਹੋਣਾ ਹਰ ਕਿਸੇ ਦੀ ਜਿਹੜੀ ਜ਼ਿੰਮੇਵਾਰੀ ਬਣਦੀ ਆ, ਜਿਸ ਦਾ ਕਾਰਨ ਇਹ ਹੈ ਕਿ ਪਹਿਲਗਾਮ ਦੇ ਵਿੱਚ ਜੋ ਘਟਨਾ ਵਾਪਰੀ ਹੈ, ਨਿਹੱਥੇ ਲੋਕਾਂ ਤੇ ਘਟਨਾ ਵਾਪਰੀ ਹੈ, ਜਿਨ੍ਹਾਂ ਨੂੰ ਉਹਨਾਂ ਦੀ ਇਹ ਸੁਣਿਆ ਗਿਆ ਕਿ ਧਰਮ ਦਾ ਪੁੱਛ ਕੇ ਉਹਨਾਂ ਨੂੰ ਜਾਂ ਉਹਨਾਂ ਦੇ ਵੱਖ-ਵੱਖ ਢੰਗਾਂ ਦੇ ਨਾਲ ਪੁੱਛਿਆ ਗਿਆ ਉਹਨਾਂ ਨੂੰ ਵੀ ਤੁਸੀਂ ਕੌਣ ਹੋ, ਤੇ ਉਹਨਾਂ ਨੂੰ ਜਿਹੜਾ ਗੋਲੀਆਂ ਦਾ ਨਿਸ਼ਾਨਾ ਬਣ ਗਿਆ। ਮੈਂ ਸਮਝਦਾ ਕਿ ਕਦੇ ਅੱਤਵਾਦ ਦੀ ਨਾ ਕੋਈ ਜਾਤ ਹੁੰਦੀ ਆ, ਨਾ ਕੋਈ ਧਰਮ ਹੁੰਦੀ ਆ, ਤੇ ਜੇ ਜਿੱਥੇ ਵੀ ਕਿਤੇ ਜੰਮੇ ਨੇ ਤੇ ਮੈਂ ਕਹਿੰਦਾ ਵੀ ਇਹੋ ਜਿਹੇ ਉਹ ਆਪਣੇ ਮਾਵਾਂ ਨੂੰ, ਆਪਣੇ ਪੇਰੈਂਟਸ ਵਾਸਤੇ ਉਹ ਗਾਲੀ ਹੋਇਆ ਕਰਦੇ ਨੇ। ਸੋ ਜਿਹੜੇ ਅਜਿਹੇ ਅੱਤਵਾਦ ਨੂੰ ਜਨਮ ਦੇਣ ਵਾਲੇ ਨੇ ਤੇ ਜਿਹੇ ਅਜਿਹੇ ਅੱਤਵਾਦੀਆਂ ਨੂੰ ਜਿਹੜੇ ਵਰਤਦੇ ਨੇ ਤੇ ਜਿਹੜੇ ਵਰਤੇ ਜਾਂਦੇ ਅੱਤਵਾਦੀ ਨੇ, ਉਹਨਾਂ ਦਾ ਮੈਂ ਸਮਝਦਾ ਵੀ ਉਹ ਇਨਸਾਨੀਅਤ ਤੋਂ ਗਿਰੇ ਹੋਏ ਲੋਕ ਨੇ, ਜਿਨ੍ਹਾਂ ਨੇ ਜਿਨ੍ਹਾਂ ਨੇ ਇਨਸਾਨੀਅਤ ਦਾ ਕਤਲ ਕਰਦੇ ਹੋਇਆਂ ਜਿਹੜੇ ਲੋਕ ਕਸ਼ਮੀਰਾਂ ਦੇ ਵਿੱਚ ਜਾਂਦੇ ਸੀਗੇ ਉਹਨਾਂ ਦਾ ਰੁਜ਼ਗਾਰ ਜਿਹੜਾ ਇਹਦੇ 'ਤੇ ਹੀ ਡਿਪੈਂਡ ਹੈ ਕਿ ਜਿੰਨੇ ਸੈਲਾਨੀ ਜਾਂਦੇ ਨੇ, ਇਹ ਰੁਜ਼ਗਾਰ ਨੂੰ ਖਤਮ ਕਰਨ ਦੀ ਜਿਹੜੀ ਆ ਉਹਨਾਂ ਵੱਲੋਂ ਜਿਹੜੀ ਘਿਨਾਉਣੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਗਈ ਆ। ਇਸ ਲਈ ਅਸੀਂ ਕਸ਼ਮੀਰ ਤੇ ਵਾਸੀਆਂ ਦੇ ਨਾਲ ਆ, ਉੱਥੋਂ ਲੋਕਾਂ ਦੇ ਨਾਲ ਆ, ਤੇ ਨਾਲ ਦੀ ਨਾਲ ਅਸੀਂ ਅਜਿਹੇ ਜਿਹੜੇ ਲੋਕ ਤੱਤ ਨੇ, ਵਿਰੋਧੀ ਤੱਤ ਨੇ, ਉਹਨਾਂ ਦਾ ਅਸੀਂ ਸਖਤ ਵਿਰੋਧ ਕਰਦਿਆਂ ਹੋਇਆਂ ਜਿਹੜੇ ਸ਼ਹੀਦ ਹੋ ਗਏ ਨੇ ਪਹਿਲਗਾਮ ਦੇ ਵਿੱਚ, ਅਸੀਂ ਉਹਨਾਂ ਦੀ ਜੋ ਉਹਨਾਂ ਦੇ ਪਰਿਵਾਰ ਪਿੱਛੇ ਰਹਿ ਗਏ ਨੇ, ਉਹਨਾਂ ਦੇ ਪਰਿਵਾਰਾਂ ਨੂੰ ਅਸੀਂ ਸਰਕਾਰਾਂ ਤੋਂ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਜਿਹੜਾ ਹੈ ਉਹਨਾਂ ਨੂੰ ਰੋਜ਼ੀ ਰੋਟੀ ਦੇ ਜਿਹੜੇ ਸਾਧਨ ਮੁਹੱਈਆ ਕੀਤੇ ਜਾਣੇ ਚਾਹੀਦੇ ਨੇ, ਕਿਉਂਕਿ ਜਿਹੜੇ ਲੋਕ ਚਲੇ ਗਏ ਨੇ, ਜਿਹੜੇ ਪਰਿਵਾਰਾਂ ਦੇ ਜੀਅ ਚਲੇ ਗਏ ਨੇ, ਉਹਨਾਂ ਦਾ ਤੇ ਅਸੀਂ ਕੁਛ ਜਿਹੜਾ ਕਰ ਨਹੀਂ ਸਕਦੇ, ਪਰ ਉਹਨਾਂ ਦੇ ਪਿੱਛੇ ਰਹਿ ਗਏ ਪਰਿਵਾਰਾਂ ਨੂੰ ਜਿਹੜੀ ਹੈ ਉਹਨਾਂ ਦੀ ਸੋਰਸ ਰਿਸੋਰਸ ਜਿਹੜੇ ਨੇ ਪਰ ਉਮਰ ਜਿਹੜੇ ਨੇ ਉਹਨਾਂ ਨੂੰ ਮਿਲਣੇ ਚਾਹੀਦੇ ਨੇ। ਅਤੇ ਨਾਲ ਦੀ ਨਾਲ ਸਰਕਾਰ ਅੱਗੇ ਅਸੀਂ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਜਿੰਨੇ ਵੀ ਉੱਥੇ ਸ਼ਹੀਦ ਹੋਏ ਨੇ ਉਹਨਾਂ ਨੂੰ ਜਿਹੜਾ ਸਾਰੇ ਜਿਹੜੇ ਸਾਧਨ ਦਿੱਤੇ ਜਾਣ। ਇੰਨਾ ਕੁਝ ਕਹਿੰਦੇ ਹੋਇਆਂ ਅਸੀਂ ਜਿਹੜੇ ਅੱਤਵਾਦੀਆਂ ਨੇ ਉਹਨਾਂ ਨੂੰ ਇੱਕ ਘਿਨਾਉਣੀ ਕਰ ਜਿਹੜੀ ਕੀਤੀ ਹੈ, ਘਟਨਾ ਕੀਤੀ ਹੈ, ਉਸ ਦੀ ਨਿਖੇਧੀ ਕਰਦੇ ਹੋਇਆਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਸਾਰੇ ਜਿਹੜੇ ਸ਼ਹੀਦ ਹੋਏ ਨੇ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
मैं राजेश कुमार, उत्तरी रेलवे मजदूर यूनियन का मंडल मंत्री। आज यहाँ मैं हमारे उत्तरी रेलवे मजदूर यूनियन के प्रांगण में सन्नी दानव, जो अंबेडकर समाज के प्रधान हैं, यहाँ पे पहलगाम के शहीदों को श्रद्धांजलि देने के लिए एकत्रित हुए हैं। हम सभी मिलकर इसकी घोर निंदा करते हैं। जहाँ एक तरफ हम मैं रेलवे में काम करता हूँ, जहाँ एक तरफ हम पूरे विश्व में एक खुशी की लहर मनाने जा रहे थे कि भारतीय रेलवे ने एक मील पत्थर साबित कर दिया, जिससे हम कश्मीर को, कन्याकुमारी से कश्मीर तक भारत को एक माला में परोने के लिए तैयार थे। हमारी जो रेलवे लाइन है वो बिल्कुल बन के तैयार है। भारतीय रेलवे ने एक ऐतिहासिक मील पत्थर कायम किया, जो हमारे वहाँ पे पुल बनाया है चनाब के ऊपर, वो पूरे विश्व का सबसे हाईएस्ट पुल है। और एक जो जितनी टनल्स बनी है वो एक ऐतिहासिक भारतीय रेलवे ने काम किया था। उसका उद्घाटन उन्नीस तारीख को माननीय प्रधानमंत्री नरेंद्र मोदी जी करने जा रहे थे, पर किसी कारण वो उस दिन <clears throat> जो है पोस्टपोन हो गया, उसका उद्घाटन नहीं कर सके। और जहाँ पे एक तरफ भारतीय रेलवे में एक खुशी की लहर थी कि आने वाले टाइम में कश्मीर को पूरे भारतवर्ष से जोड़ दिया जाएगा और कन्याकुमारी से कश्मीर तक भारत एक माला में परो दिया जाएगा, जिससे कन्याकुमारी से सीधा टूरिस्ट जो है वो भारतीय रेलवे के जरिए कश्मीर में जा सके। और एक कश्मीर में पूरी खुशी की लहर थी। हमारे साथ कम से कम हज़ारों कश्मीरी भाई जो हैं वो रेलवे में काम करते हैं, उनके लिए एक बड़ी खुशी की लहर थी कि एक सदियों के बाद कश्मीर को भारतवर्ष के साथ जोड़ने का जा जाया जा रहा था। पर ये जो पाकिस्तान के द्वारा एक घिनौनी हरकत की गई है, इससे वो सारी खुशी को गम में बदल दिया गया है। इसीलिए हम इसकी घोर निंदा करते हैं। वह जहाँ पे कई सालों के बाद कश्मीर में एक भारी टूरिज़्म जो है क्रिएट होने जा रहा था, क्योंकि रोज़ तीन या चार गाड़ियाँ वहाँ से जानी थी, जिससे लाखों लोगों ने सीधा कश्मीर से जुड़ जाना था। वैसे पहले कश्मीर जाने के लिए जम्मू से इक्कीस इक्कीस बीस बीस घंटे लग जाते थे, पर भारतीय रेलवे ने एक मील पत्थर साबित करना था, जिससे जो जम्मू से कटरा से तीन साढ़े तीन घंटे में आप कश्मीर पहुंच के पहुंच सकते थे, जिससे वहां पे भारी टूरिज़्म को बढ़ावा होना था और जो कश्मीर का लोगों को रोज़गार मिलना था, वहाँ का जो सेब है, ड्राई फ्रूट है, वो पूरी गुड्स ट्रेनें चल के एक ही दिन में कश्मीर से जो है श्रीनगर तक पहुँच सकता था। तो इसकी हम घोर निंदा करते हैं और हम जो है भारत सरकार से निवेदन करते हैं कि उन जो दोषियों को कड़ी से कड़ी सज़ा दी जाए और वो सब सभी मिलके उन जो पहलगाम के शहीद हुए हैं उनको श्रद्धांजलि देते हैं। जय हिंद।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਅੱਜ ਪਹਿਲਗਾਮ ਦੇ ਵਿੱਚ ਜੋ ਘਟਨਾ ਹੋਈ ਹੈ, ਬਹੁਤ ਦੁਖਦਾਈ ਘਟਨਾ ਹੈ, ਜਿਸ ਦੇ ਵਿੱਚ ਨਿਹੱਥੇ ਤੇ ਇੱਕ ਆਮ ਨਾਗਰਿਕਾਂ ਨੂੰ ਪੁੱਛ-ਪੁੱਛ ਕੇ ਮਾਰਿਆ ਗਿਆ ਹੈ ਤੇ ਜੋ ਇਹ ਬਹੁਤ ਹੀ ਨਿੰਦਣਯੋਗ ਹੈ। ਇਹ ਘਟਨਾ ਜਿਹੜੀ ਹੈ, ਇੱਕ ਸਮਾਜ ਦੇ ਵਿੱਚ ਇਹ ਪਾੜ ਪਾਉਣ ਵਾਸਤੇ ਘਟਨਾ ਕੀਤੀ ਗਈ ਹੈ, ਜੋ ਉੱਥੇ ਪੁੱਛ ਕੇ ਜਾਤ ਨੂੰ, ਧਰਮ ਨੂੰ ਪੁੱਛ ਕੇ ਮਾਰਿਆ ਗਿਆ ਹੈ। ਤੇ ਮੈਂ ਇਹ ਕਹਿਣਾ ਹੈ ਕਿ ਅੱਤਵਾਦ ਦਾ ਕੋਈ ਜਾਤ ਜਾਂ ਕੋਈ ਧਰਮ ਨਹੀਂ ਹੁੰਦਾ, ਕਿਉਂਕਿ ਇਹਨਾਂ ਨੇ ਕਿਤੇ ਨਾ ਕਿਤੇ ਸਾਡੇ ਵਿੱਚ ਵਖਰੇਵਾਂ ਪਾਉਣ ਵਾਸਤੇ, ਜਿਹੜਾ ਹਿੰਦੂ, ਮੁਸਲਿਮ, ਸਿੱਖ ਧਰਮ ਨੂੰ ਜਿਹੜੀਆਂ ਨੇ ਇਹ ਚੀਜ਼ਾਂ ਦੇ ਵਿੱਚ ਵਖਰੇਵੇਂ ਪਾਉਣ ਵਾਸਤੇ ਇਹੋ ਜਿਹੀਆਂ ਘਟਨਾਵਾਂ ਆਮ ਹੀ ਇਹ ਅੱਤਵਾਦੀ ਲੋਕ ਜਿਹੜੇ ਨੇ ਕਰਦੇ ਨੇ। ਮੈਂ ਸਰਕਾਰ ਨੂੰ ਕਹਾਂਗਾ ਕਿ ਇਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਪਾਕਿਸਤਾਨ ਦੇ ਉੱਤੇ ਹਰ ਇੱਕ ਤਰ੍ਹਾਂ ਦੇ ਨਾਤੇ ਜਿਹੜੇ ਨੇ ਉਹ ਖੰਡਿਤ ਕੀਤੇ ਜਾਣ, ਉਹ ਤੋੜੇ ਜਾਣ। ਹਰ ਤਰ੍ਹਾਂ ਦੇ ਜਿਹੜੇ ਉਹਨਾਂ ਦੇ ਜਿਹੜੇ ਉਹਨਾਂ ਦੇ ਨਾਲ ਰਿਸ਼ਤੇ ਬਣਦੇ ਨੇ, ਉਹ ਖ ਬਿਲਕੁਲ ਖਤਮ ਕੀਤੇ ਜਾਣ, ਚਾਹੇ ਉਹ ਖੇਡ ਦੇ ਮੈਦਾਨ ਦੇ ਹੋਣ, ਚਾਹੇ ਉਹ ਵਪਾਰਕ ਤੌਰ 'ਤੇ ਹੋਣ। ਇਹਨਾਂ ਨੂੰ ਬਿਲਕੁਲ ਖਤਮ ਕਰਕੇ ਈਵਨ ਕਿ ਜਿਹੜੇ ਪਾਣੀ ਦੇ ਪਾਣੀ ਦੀ ਸਾਂਝ ਵੀ ਜਿਹੜੀ ਉਹਨਾਂ ਦੇ ਨਾਲ ਹੈ, ਉਹ ਸਰਕਾਰ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਉਹ ਵੀ ਖਤਮ ਕੀਤੀ ਜਾਵੇ, ਤਾਂ ਜੋ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋ ਸਕੇ। ਮੈਂ ਇਹ ਇੰਨਾ ਕਹਿੰਦਾ ਹੋਇਆ, ਸਾਡੇ ਅੱਜ ਅੰਬੇਦਕਰ ਸਮਾਜ ਦਲ ਵੱਲੋਂ ਕੈਂਡਲ ਮਾਰਚ ਕੀਤਾ ਗਿਆ ਹੈ ਤੇ ਕੁਝ ਸਮੇਂ ਲਈ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਮੌਨ ਵਰਤ ਰੱਖਿਆ ਗਿਆ ਸੀ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਤੇ ਜਿਹੜੀਆਂ ਉਹਨਾਂ ਦੇ ਪਰਿਵਾਰ ਨੂੰ ਵੀ ਇਸ ਦੁੱਖ ਦੀ ਘੜੀ ਦੇ ਵਿੱਚ ਦੁੱਖ ਸਹਿਣ ਦੀ ਸ਼ਮਤਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਭੀਮ, ਜੈ ਭਾਰਤ। ਅੱਜ ਜਿਵੇਂ ਕਿ ਬਹੁਤ ਮੰਦਭਾਗੀ ਘਟਨਾ ਪਹਿਲਗਾਮ 'ਚ ਹੋਈ ਆ, ਪਾਕਿਸਤਾਨ ਵੱਲੋਂ ਬਹੁਤ ਘਿਨੌਨੀ ਹਰਕਤ ਹੋਈ ਆ। ਅੱਜ ਅੰਬੇਦਕਰ ਸਮਾਜ ਦਲ ਵੱਲੋਂ ਸਾਡੇ ਰਾਸ਼ਟਰੀ ਅਧਿਅਕਸ਼ ਵੀਰ ਸੰਨੀ ਦਾਨਵ ਜੀ ਦੀ ਅਧਿਅਕਸ਼ਤਾ ਦੇ ਵਿੱਚ ਰੇਲਵੇ ਸਟੇਸ਼ਨ ਯੂਨੀਅਨ ਆਫਿਸ ਵਿੱਚ ਕੈਂਡਲ ਮਾਰਚ ਕੱਢਿਆ ਗਿਆ ਤੇ ਪਹਿਲਗਾਮ 'ਚ ਜਿਹੜੇ ਸ਼ਹੀਦ ਹੋਏ ਨੇ, ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕੀਤੀ ਗਈ। ਨਾਲ ਦੇ ਨਾਲ ਅੰਬੇਦਕਰ ਸਮਾਜ ਦਲ ਦੀ ਪੂਰੀ ਟੀਮ ਇੱਥੇ ਉਪਸਥਿਤ ਹੋਈ। ਸੋ ਸਾਰਿਆਂ ਨੂੰ ਬੇਨਤੀ ਆ ਕਿ ਜਿਹੜਾ ਪਹਿਲਗਾਮ 'ਚ ਇਹ ਅੱਤਵਾਦੀ ਹਮਲਾ ਹੋਇਆ ਹੈ, ਭਾਰਤ ਸਰਕਾਰ ਇਹਨਾਂ ਦੋਸ਼ੀਆਂ ਨੂੰ ਵੱਧ ਤੋਂ ਵੱਧ ਕੜੀ ਤੋਂ ਕੜੀ ਸਜ਼ਾ ਦੇਵੇ ਤੇ ਨਾਲ ਜਿਹੜੇ ਉੱਥੇ ਸ਼ਹੀਦ ਹੋਏ ਨੇ, ਰੱਬ ਭਗਵਾਨ ਉਹਨਾਂ ਨੂੰ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਇੰਨਾ ਕਹਿੰਦੇ ਹੋਏ ਜੈ ਭੀਮ, ਜੈ ਭਾਰਤ।